ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਹੋ ਤੁਸੀਂ ਠੀਕ ਠਾਕ ਹੋਵੋਗੇ? ਲੈ ਜੀ, ਆਪਾਂ ਲੱਗੇ ਅੱਜ ਵੱਢਣ ਤੇ ਮਸ਼ੀਨਾਂ ਆਪਣੇ ਚੱਲ ਰਹੀ ਕੱਲ ਦੀ। ਕੱਲ ਆਪਣੇ ਸ਼ਾਮ ਨੂੰ ਵੱਢੇ ਦੀ ਆਪਾਂ ਨੇ ਤਕਰੀਬਨ ਕਿੱਲਾ ਇੱਕ ਵੱਢਿਆ ਤੇ ਕੱਲ ਤਕਰੀਬਨ ਸਾਢੇ ਅੱਠ ਕਿੱਲਿਆਂ ਕੰਮ ਕਰਤਾ ਆਪਾਂ ਨੇ। ਤੇ ਹੁਣ ਆਪਣੀ ਮਸ਼ੀਨ ਚੱਲ ਰਹੀ ਪਿੱਛੇ ਆਪਣੇ, ਇਹ ਚੱਲ ਰਹੀ, ਵੱਡਾ ਵੀਰੇ ਚਲਾਉਣ ਲੱਗ ਰਿਹਾ ਤੇ ਚਾਚਾ ਆਪਣਾ ਇੱਧਰ ਬੈਠਿਆ, ਇਹ ਉਤਰ ਗਿਆ ਤੇ ਉਹ ਚਲਾਉਣ ਲੱਗਿਆ ਹੁਣ। ਤੇ ਹੁਣ ਵੱਢਦੇ ਆ ਆਪਾਂ। ਤੇ ਬਾਕੀ ਆਪਾਂ ਹੁਣ ਸਵਾਈ ਵਾਲੇ ਵੱਢ ਕੇ ਆਏ ਸੀ ਉੱਥੇ, ਉੱਥੇ ਵੱਢ ਕੇ ਆਏ ਸੀ ਚਾਰ ਪੰਜ ਕਿੱਲੇ ਉੱਥੇ ਵੱਢੇ ਇੱਕ ਸਾਈਡ ਤੇ ਚਾਰ ਪੰਜ ਇੱਕ ਸਾਈਡ, ਅੱਠ ਨੌ ਕਿੱਲੇ ਉੱਥੇ ਵੱਢ ਕੇ ਆਏ ਆਪਾਂ। ਤੇ ਹੁਣ ਕਿਉਂਕਿ ਕੰਮ ਟਾਵਾਂ ਟਾਵਾਂ ਚੱਲਣ ਲੱਗਿਆ ਹੁਣ, ਲੋਕਾਂ ਦੀ ਬੱਦਲਬਾਜ਼ੀ ਦੇਖੋ ਕਿੰਨੀ ਹੋ ਰਹੀ ਹੈ, ਕਾਲੀ ਘੱਟ ਛਾਈ ਹੋਈ ਆ, ਉਹਦੇ ਕਰਕੇ ਲੋਕ ਬਹੁਤ ਜ਼ਿਆਦਾ ਵਢਵਾ ਰਹੇ, ਛੇਤੀ ਛੇਤੀ ਕਰ ਰਹੇ ਹੁਣ ਤਾਂ। ਤੇ ਉਹ ਤੋਂ ਬਾਅਦ ਸ਼ਾਮ ਨੂੰ ਦੇਖਾਂਗੇ ਆਪਾਂ ਆਪਣੀ ਵੱਢਣੀ ਆ। ਤੇ ਹੁਣ ਤਾਂ ਰੀਪਰ ਵੀ ਚੱਲ ਗਏ ਤੇ ਉਹ ਪਿੱਛੇ ਚ ਰੀਪਰ ਚੱਲ ਰਿਹਾ ਇੱਧਰ, ਉਹ ਚੱਲ ਰਿਹਾ ਇੱਧਰ ਤੇ ਉਹ ਦੇਖੋ, ਦੇਖ ਸਕਦੇ ਹੋ ਆ ਚੱਲ ਰੀਪਰ। ਤੇ ਤੂੜੀ ਵੀ ਕਰਾਉਣ ਲੱਗੇ ਲੋਕ ਛੇਤੀ ਛੇਤੀ, ਕਿਉਂਕਿ ਮੀਂਹ ਦਾ ਕੋਈ ਇਤਬਾਰ ਨਹੀਂ ਕਦੋਂ ਆ ਜੇ। ਤੇ ਬਾਕੀ ਜਤਿੰਦਰ ਪਹੁੰਚ ਗਿਆ, ਛੇਟੂ ਪਿੱਛੇ ਆਪਣਾ ਲੱਗ ਰਿਹਾ ਵਲੌਗ ਬਣਾਉਣਾ ਮੁੰਡਾ ਆਪਣਾ। ਤੇ ਬਾਕੀ ਉਹਦਾ ਚੈਨਲ ਸਬਸਕ੍ਰਾਈਬ ਕਰੋ ਆਪਣਾ। ਤੇ ਚਲੋ ਵੱਢਦੇ ਹਾਂ ਆਪਾਂ, ਵੱਢ ਵੁੱਢ ਕੇ ਫਿਰ ਮਿਲਦੇ ਹਾਂ ਆਪਾਂ, ਕਿਉਂਕਿ ਰਾਤ ਨੂੰ ਸਾਰੀ ਰਾਤ ਮਸ਼ੀਨ ਚੱਲੇਗੀ ਆਪਣੀ। ਤੇ ਫਿਰ ਮਿਲਦੇ ਹਾਂ ਆਪਾਂ।
ਹਾਂ ਫੋਰਮੈਨ।
ਤੇ ਕੋਈ ਬੱਦਲ ਕਿਤੇ ਚੜ੍ਹ ਕੇ ਆ ਗਿਆ ਜੀ ਤੇ ਜਤਿੰਦਰ ਆਪਣੇ ਕੋਲ ਪਹੁੰਚ ਗਿਆ ਛੇਟੂ ਤੇ ਸਿੰਦਰ ਬੈਠਿਆ ਆਪਣਾ ਚਾਚਾ ਤੇ ਲੱਗਿਆ ਵੱਢਣ ਹੁਣ ਆਪਾਂ।
ਹਾਂ ਬਾਈ, ਆਇਆ ਨਹੀਂ, ਮਸ਼ੀਨ ਚੱਲ ਰਹੀ ਆ।
ਤੇ ਵੱਡਾ ਭਰਾ ਲੱਗ ਰਿਹਾ ਚਲਾਉਣ ਤੇ ਬਾਕੀ ਟਰਾਲੀ ਖੂਰ ਪਹੁੰਚਣ ਵਾਲੀ, ਆਪਾਂ ਵੱਢਣਾ ਹੁਣ ਇਹ ਖੇਤ ਆ ਮੋਟਰ ਵਾਲਾ। ਉਹ ਪਰਲੀ ਸਾਈਡ ਦੇਖੋ ਤੂੜੀ ਵਾਲੀ ਮਸ਼ੀਨ ਚੱਲ ਰਹੀ ਆ ਆਪਣੇ ਰੀਪਰ ਤਾਂ ਇਹਦਾ।
ਤੇ ਵੀ ਮਸ਼ੀਨਾਂ ਤੇ ਇੱਧਰ ਕੋਈ ਹਲੇ ਤੱਕ ਵੱਢਿਆ ਨਹੀਂ ਤਾਂ ਕੱਲ।
ਤੇ ਚਲੋ ਬਾਕੀ ਦੇਖ ਸਕਦੇ ਹੋ, ਦੇਖੋ ਮਸ਼ੀਨਾਂ ਦਾ ਪੂਰਾ ਗਾੜ ਪੈ ਗਿਆ ਹੁਣ ਤਾਂ।
ਕਿੱਥੋਂ ਆ ਗਿਆ ਤਾਂ
ਇੱਕ ਉਹ ਮਸ਼ੀਨ ਚੱਲ ਰਹੀ ਹੈ ਪਰਲੀ ਸਾਈਡ ਤੇ ਇੱਕ ਮਸ਼ੀਨ ਆ ਉਰੇ ਚੱਲ ਰਹੀ ਹੈ, ਪ੍ਰੀਤ ਸੀ ਕਿੱਥੇ ਚੱਲ ਰਹੀ ਹੈ ਆਪਣਾ, ਉਹ ਚੱਲ ਰਹੀ ਹੈ ਮਸ਼ੀਨ ਪਰਲੀ ਸਾਈਡ, ਉਹ ਦੇਖ ਸਕਦੇ ਹੋ ਤੁਸੀਂ, ਇਹ ਚੱਲ ਰਹੀ ਹੈ ਪ੍ਰੀਤ ਮਸ਼ੀਨ, ਆਹ ਦੇਖ ਸਕਦੇ ਹੋ ਹਲਕੀ ਦਿਖ ਰਹੀ ਹੈ ਉਰੇ।
ਨਾ ਨਾ ਨਾ।
ਤੇ ਬਾਕੀ ਕੱਲ ਤਾਂ ਕੱਲੀ ਆਪਣੀ ਮਸ਼ੀਨ ਚੱਲੀ ਸੀ ਉਰੇ, ਤੇ ਹੁਣ ਦੇਖੋ ਇੱਕ ਲੱਖ ਕਿੰਨੀ ਮਸ਼ੀਨਾਂ ਚੱਲ ਗਈਆਂ।
ਤੂੜੀ ਵਾਲਾ ਤੇ ਬਾਕੀ ਜਾ ਕੇ ਪਹਿਲਾਂ ਹੈਲਪਰ ਗੇੜਾ ਲਾ ਕੇ ਆ ਰਿਹਾ।
ਆਹ ਉਰੇ ਵੜਤੀ, ਇੱਧਰ ਚੱਲ ਰਹੀ ਇੱਕ ਮਸ਼ੀਨ ਤੇ ਤਕਰੀਬਨ ਬਹੁਤ ਜ਼ਿਆਦਾ ਮਸ਼ੀਨਾਂ ਗਿਰ ਗਈਆਂ ਇੱਕ ਲੱਖ ਤਾਂ।
ਗੁੱਜਰ, ਮੈਂ ਵੀ ਲਾ ਲਿਆ ਗੇੜਾ।
ਤੇ ਚਲੋ ਵੱਢਦੇ ਹਾਂ ਆਪਾਂ, ਵੱਢ ਵੁੱਢ ਕੇ ਫਿਰ ਮਿਲਦੇ ਹਾਂ ਆਪਾਂ। ਬੱਦਲ ਦੇਖੋ ਕਿਵੇਂ ਬੋਲ ਰਿਹਾ ਫੁੱਲ,
ਅਰਦਾਸ ਮੇਰ ਵਾਲੀ ਉਹ ਲਾਈਵ ਆ ਉਧਰ ਤੇ ਬਣਾਗਾ ਵੀਡੀਓ।
ਜੋ ਕਿੰਨੀ ਫੁੱਲ ਤੰਗ ਕਰ ਰੱਖਿਆ ਰੱਬ ਨੇ, ਬਹੁਤ ਜ਼ਿਆਦਾ ਬੱਦਲ ਗੁੜ ਕਰ ਰਿਹਾ। ਤੇ ਇਧਰ ਟੈਂਕ ਭਰਿਆ ਖੜਿਆ, ਮਸ਼ੀਨ ਆਪਣੀ ਖੜੀ ਹੈ ਤੇ ਟਰਾਲੀ ਲੈ ਕੇ ਬੰਦਾ ਆ ਨਹੀਂ ਰਿਹਾ। ਇੱਧਰ ਵਿਚਾਰੇ ਆ ਵੱਢਣ ਲੱਗ ਰਹੇ ਆ ਮੀਂਹ ਕਰਕੇ ਤੇ ਬਹੁਤ ਜ਼ਿਆਦਾ ਤੰਗ ਹੋ ਰਹੇ ਆ। ਤੇ ਆਪਣਾ ਫੋਰਮੈਨ ਤੇ ਡਰਾਈਵਰ ਆ ਬੈਠੇ ਆ ਆਪਣੇ, ਤੇ ਜਤਿੰਦਰ ਆਪਣਾ ਆ ਬੈਠਿਆ, ਇਹ ਵੀ ਆਇਆ ਤੇ ਵੀਡੀਓ ਬਣਾਉਣ ਲੱਗ ਰਿਹਾ।
ਲੈ ਵੀਰੋ, ਆ ਪਹੁੰਚ ਗਿਆ ਮਿੰਦਾ, ਬੱਲਾ ਬੱਲਾ।
ਤੇ ਚਲ ਵੱਢਦੇ ਆ ਤੇ ਵੱਢ ਉਹ ਆ ਗਈ ਟਰਾਲੀ, ਖੁਸ਼ ਹੋ ਗਿਆ ਮੁੰਡਾ ਵੀ ਟਰਾਲੀ ਆ ਗਈ।
ਟਰਾਲੀ ਪਹੁੰਚ ਗਈ, ਆ ਗਈ ਟਰਾਲੀ ਆ ਗਈ।
ਤੇ ਚਲੋ ਵੱਢ ਗਏ ਤੇ ਦੇਖੋ ਕਿਵੇਂ ਹੈਪੀ ਹੋ ਰਿਹਾ।
ਕਿਤਨਾ ਖੁਸ਼ ਹੋਇਆ ਵੀ ਟਰਾਲੀ ਆ ਗਈ। ਉਹ ਆ ਰਿਹਾ ਉੜਿਆ ਭੈਣ ਚੋਦ ਮਸ਼ੀਨ ਕਿਸ ਤਰ੍ਹਾਂ ਦਾ ਟਵਾਣੇ ਪਾਉਂਦਾ ਦੇਖੋ।
ਤੇ ਚਲੋ ਇਹ ਵੀ ਲੱਗ ਰਿਹਾ ਬਲੌਗ ਬਣਾਉਣਾ ਆਪਣਾ ਮੁੰਡਾ ਔਰ ਫੋੜ ਉਧਰ
ਹਾਂ, ਹੈਲਪਰ ਰੁਕੇ ਮਾਰਦਾ, ਲਿਆ ਲਿਆ।
ਇਹਦਾ ਕਿਵੇਂ ਖੁਸ਼ ਹੋ ਰਿਹਾ।
ਬੱਦਲ ਬਾਈ ਗੁੜ ਗੁੜ ਲੱਗਿਆ ਕਰਨ, ਜਲਦੀ ਕਰੋ।
ਤੇ ਚਲੋ ਵੱਢਦੇ ਆ, ਵੱਢ ਵੁੱਢ ਕੇ ਫਿਰ ਮਿਲਦੇ ਆ ਆਪਾਂ।
ਕਣੀਆਂ ਆ ਗਈ ਯਾਰ, ਕਣੀਆਂ ਵੀ ਆਉਣ ਲੱਗੀਆਂ।
ਕਣੀਆਂ ਵੀ ਆਉਣ ਲੱਗੀਆਂ ਆਪਣੇ ਹੈਲਪਰ ਤੇਰੇ ਅੱਗੇ ਹੱਥ ਦੇ। ਤੇ ਚਲੋ ਹੈਲਪਰ ਕਾਨੂੰ ਭਰਾ ਹੈ ਆਪਣਾ।
ਫੋਟੋ ਬਣਾ ਪਰਾਂ ਕਰਦੇ ਭੈਣ ਚੋਦ ਮਜ਼ਾਕ ਹੀ ਆ
ਤੇ ਚਲੋ ਵੱਢਦੇ ਹਾਂ ਆਪਾਂ, ਵੱਢ ਕੇ ਫਿਰ ਮਿਲਦੇ ਆ ਆਪਾਂ। ਉਹ ਤੋਂ ਬਾਅਦ ਇਹ ਵੱਢ ਕੇ ਤੇ ਫਿਰ ਉੱਧਰ ਚੱਲਦੇ ਆਪਾਂ, ਇਹ ਵੱਢ ਕੇ ਤੇ ਫਿਰ ਚੱਲ ਕੇ ਆਪਾਂ ਆਪਣੀ ਵੱਢਦੇ ਹਾਂ ਉੱਧਰ।
ਦੋ ਕਿੱਲੇ ਵੜਵਾ ਗਏ, ਉਹ ਤੋਂ ਵੀਹ ਵਿੱਘਾ ਜਿਹਾ ਵੜਵਾਤਾ ਪਰੇ ਗੇਰਨਾ ਹੋਣਾ ਇਹਦਾ ਤਾਂ ਕਹੀ ਵਾਲਾ
ਕਿ ਮੀਂਹ ਦਾ ਕੋਈ ਇਤਬਾਰ ਨਹੀਂ, ਦੇਖੋ ਬੱਦਲ ਚੜ੍ਹ ਕੇ ਆ, ਪਤਾ ਕਿਰਾਏ ਫੋਨ ਕਰਕੇ ਨਾ ਥੋੜ੍ਹਾ ਬੱਦਲ ਦਿਖ ਨਹੀਂ ਰਿਹਾ ਇੰਨਾ ਖਾਸ, ਪਰ ਬਹੁਤ ਜ਼ਿਆਦਾ ਕਾਲੀ ਘਾਟ ਛਾਈ ਹੋਈ ਆ।
ਕਹੀ ਵਾਲਾ ਕਹੀ ਵਾਲਾ ਵੜ ਲੈ। ਨਹੀਂ, ਇਹ ਸਾਫ ਨਹੀਂ ਕਣਕ ਨਾ ਸਾ ਬੀਜ ਰੱਖਣਾ ਇਹਦਾ।
ਆ ਦੇਖੋ ਕਿਵੇਂ ਹੈ ਤਾਂ ਉਰੇ ਵੀ ਕਾਲੀ ਘਾਟ ਹੈ, ਪਰ ਉੱਧਰ ਜ਼ਿਆਦਾ ਪੈ ਰਿਹਾ।
ਤੇ ਬੱਦਲ ਦੇਖੋ ਵੀ, ਬੱਦਲ ਐ ਨਾਰਾ ਚੜ ਚੜ ਕੇ ਕਾਲੀ ਘਟਾ ਤੇ ਕਾਲੀ ਮਸ਼ੀਨ ਆਪਣੇ ਖੇਤ ਮਾ।
ਤੇ ਚਲੋ ਵੱਢਦੇ ਹਾਂ, ਵੱਢ ਕੇ ਫਿਰ ਮਿਲਦੇ ਹਾਂ ਆਪਾਂ। ਉਸ ਟਾਈਮ ਬਾਅਦ ਆਪਣੀ ਟਰਾਲੀ ਪਹੁੰਚ ਗਈ ਹੈ ਤੇ ਹੁਣ ਲੱਗਿਆ ਕੱਢਣ ਦਾਣੇ। ਮੁੰਡਾ ਆਪਣਾ ਨਾਲੇ ਲੱਗ ਰਿਹਾ ਭਰਾ ਮੇਰਾ, ਕਿੰਨਾ ਦਾ ਕੋਈ ਮੁੰਡਾ ਮਾਡਾ ਹੈ, ਸਾਰੇ ਕੰਮਾਂ ਕੁੰਮਾਂ ਤੇ ਗਏ ਪਏ ਆ। ਤੇ ਉੱਪਰ ਬੱਦਲ ਫੁੱਲ ਚੜ੍ਹ ਕੇ ਆ ਰਿਹਾ ਚਲੋ ਵੱਢਦੇ ਆ। ਤੇ ਪਤਾ ਕੀ ਆਈਫੋਨ ਕਰਕੇ ਨਾ ਹੁਣ ਬੱਦਲ ਦਿਖਦੇ ਨਹੀਂ ਆਨੇ, ਬਹੁਤ ਜ਼ਿਆਦਾ ਕਾਲੀ ਘਾਟ ਛਾਈ ਹੋਈ ਆ ਤੇ ਕਣੀਆਂ ਨਿਕਲਣ ਲੱਗ ਰਹੀਆਂ, ਦੇਖੋ ਧੋਕੇ ਕਿਵੇਂ ਡਿੱਗ ਰਹੇ ਆ। ਤੇ ਚਲੋ ਵੱਢਦੇ ਆ, ਵੱਢ ਕੇ ਫਿਰ ਮਿਲਦੇ ਆ ਆਪਾਂ। ਕੱਢ ਕੇ ਦਾਣੇ ਗਾਣੇ ਨਿਕਲਣ ਲੱਗ ਰਹੇ ਆ, ਟਰਾਲੀ ਭਰਦੇ ਆ ਇਹਦੀ, ਇਹ ਸਾਰੀ ਵੱਢ ਕੇ ਫਿਰ ਉਸ ਤੋਂ ਬਾਅਦ ਵੱਢਣੀ ਪਰਲੀ ਖੜੇ ਦੀ, ਤੇ ਫਿਰ ਵੱਢ ਕੇ ਫਿਰ ਵੱਢ ਕੇ ਇੱਧਰਲੀ। ਤੇ ਚਲੋ ਵੱਢਦੇ ਆ ਆਪਾਂ, ਵੱਢ ਕੇ ਫਿਰ ਮਿਲਦੇ ਆ ਆਪਾਂ। ਆਪਾਂ ਚੱਲ ਗਏ ਫੁੱਲ ਤੇ ਹੁਣ ਦੇਖੋ ਆਪਣੇ ਆਪ ਟਰੈਕਟਰ ਚਲਾਉਣਾ ਪੈ ਰਿਹਾ, ਖੇਤ ਵਾਲਾ ਉਹ ਖੜਿਆ ਮੇਰਾ ਗੇੜਾ ਲਾਉਣ ਵਾਸਤੇ। ਹਵਾ ਬਹੁਤ ਜ਼ਿਆਦਾ ਹਨੇਰੀ ਚੱਲ ਗਈ ਆਪਣੀ, ਦੇਖੋ ਕੀ ਹਾਲ ਹੋ ਰਿਹਾ, ਫੁੱਲ ਹਵਾ ਚੱਲ ਰਹੀ ਹੈ ਤੇ ਫੁੱਲ ਬਾਲ ਲੈ ਲਿਆ, ਦੇਖੋ ਹਾਲਤ ਹੋ ਰਹੀ ਹੈ। ਤੇ ਇਹ ਤੋਂ ਵੱਢਣੀ ਹੁਣ ਵੱਢਦੇ ਆਪਾਂ, ਵੱਢ ਕੇ ਮਿਲਦੇ ਆ। ਤੇ ਹਵਾ ਫੁੱਲ ਤੂਫਾਨ ਚੱਲ ਰਿਹਾ, ਤੇ ਚਲੋ ਵੱਢਦੇ ਆ, ਵੱਢ ਕੇ ਫਿਰ ਮਿਲਦੇ ਆ ਆਪਾਂ। ਹਵਾ ਬਹੁਤ ਜ਼ਿਆਦਾ ਚੱਲ ਰਹੀ ਆ। ਲੈ ਤੁਸੀਂ ਦੇਖ ਸਕਦੇ ਹੋ ਬੱਦਲ ਕਿੰਨਾ ਚੜ੍ਹ ਕੇ ਆ, ਕਾਲੀ ਘਾਟ ਬਣ ਗਈ ਹੁਣ ਫੁੱਲ, ਸਾਰੇ ਕਿਤੇ ਕਾਲੀ ਘਾਟ, ਹਵਾ ਚੱਲ ਰਹੀ ਹੈ ਐਨ ਪੂਰੀ ਲਾਟੋ ਲਾਟ ਤੇ ਬਹੁਤ ਜ਼ਿਆਦਾ ਕਾਲੀ ਘਾਟ ਚੜੀ ਹੋਈ ਆ। ਦੇਖ ਸਕਦੇ ਤੁਸੀਂ ਸਾਰੇ ਕਿਤੇ ਹਵਾ ਕਿਵੇਂ ਚੱਲ ਰਹੀ ਹੈ। ਲੱਗ ਰਿਹਾ ਟਰਾਲੀ ਸਹੀ ਕਰਨ ਤੇ ਫੁੱਲ ਐਨ ਕਾਲੀ ਘਾਟ ਬਣ ਰਹੀ ਹੈ। ਤੇ ਚਲੋ ਵੱਢਦੇ ਆ, ਵੱਢ ਵੁੱਢ ਕੇ ਫਿਰ ਮਿਲਦੇ ਆ ਆਪਾਂ। ਤੇ ਉਸ ਤੋਂ ਬਾਅਦ ਜਾਂਦੇ ਹਾਂ ਆਪਾਂ ਕ੍ਰਿਸ਼ਨ ਵਾਲੇ ਖੇਤ 'ਚ। ਤੇ ਆਪਣੇ ਪਿਛਲੀ ਵੀਡੀਓ ਆਪਾਂ ਦਿਖਾਇਆ ਸੀ ਇੱਕ ਵਾਰੀ ਆਪਣੇ ਵਲੌਗ 'ਚ ਕ੍ਰਿਸ਼ਨ ਵਾਲੇ ਖੇਤ 'ਚ ਗੇੜਾ। ਤੇ ਚਲੋ ਵੱਢਦੇ ਆਪਾਂ, ਵੱਢ ਕੇ ਫਿਰ ਮਿਲਦੇ ਆ ਆਪਾਂ। ਲੈ ਜੀ ਪਰਲਾ ਵੱਢ ਕੇ ਆਪਾਂ ਹੁਣ ਆ ਗਏ ਇੱਧਰ, ਤੇ ਤੁਸੀਂ ਹਵਾ ਦੇਖ ਸਕਦੇ ਹੋ ਕਿੰਨੀ ਪੈ ਰਹੀ ਹੈ ਤੇ ਕਣੀਆਂ ਗਿਰਨ ਲੱਗ ਰਹੀਆਂ ਮਾਰੋ ਮਾਰ। ਆ ਦੇਖੋ ਕਣੀਆਂ ਕਿੰਨੀ ਛਿੱਟੇ ਗਿਰਨ ਲੱਗ ਰਹੀਆਂ, ਫੋਨ ਤੇ ਉੜੀ ਗਿਆ ਆਪਣੇ। ਤੇ ਮਸ਼ੀਨ ਆਪਣੀ ਚੱਲ ਰਹੀ ਉਹ, ਤੇ ਹੁਣ ਵੱਢਣੀ ਆਪਣੇ ਇੱਧਰਲੀ, ਮੁੰਡਾ ਆ ਗਿਆ ਤੇ ਫਿਰ ਇੱਧਰਲੀ ਵੱਢਣੀ ਹੈ ਤੇ ਉਹ ਤੋਂ ਬਾਅਦ ਉਹ ਪਰਲੀ ਵੱਢਣੀ ਹੈ। ਮੁੰਡਾ ਮਸ਼ੀਨ ਟਰੈਕਟਰ ਲੈ ਕੇ ਆ ਗਿਆ ਆਪਣਾ, ਇੱਕ ਟਰਾਲੀ ਖੜਾ ਕੇ ਬੱਗਿਆ ਤੇ ਇੱਕ ਟਰਾਲੀ ਹੋ ਗਈ ਪਿੰਡ, ਉੱਥੇ ਦੇ ਪਿੱਛੇ ਜਾਣ ਲੱਗ ਰਹੇ ਪਿੰਡ। ਚਲੋ ਵੱਢਦੇ ਆਪਾਂ, ਵੱਢ ਕੇ ਦੇਖਦੇ ਹਾਂ ਆਪਾਂ। ਹਵਾ ਦੇਖ ਸਕਦੇ ਕਿੰਨੀ ਚਾਰੇ ਕਣਕਾਂ ਦੇਖੋ ਕਿਵੇਂ ਹਿੱਲ ਰਹੀਆਂ, ਪਰ ਮੀਂਹ ਪਾਉਣ ਤਾਂ ਲੱਗ ਰਿਹਾ ਹੁਣ ਤੇ ਕਣੀਆਂ ਕਣੀਆਂ ਬਸ ਇੰਨੀ ਕੁ ਹੋ ਕੇ ਨਿਕਲ ਜਾਏ ਇੱਕ ਵਾਰੀ। ਹਵਾ ਚੱਲ ਜੇ ਕੋਈ ਦਿੱਕਤ ਨਹੀਂ, ਹਵਾ ਦਾ ਕੋਈ ਦਿੱਕਤ ਨਹੀਂ ਆਪਾਂ ਨੂੰ। ਹਵਾ ਤਾਂ ਇਹ ਆ ਬਸ ਵੀ ਜਿਹਨਾਂ ਦੇ ਪਾਣੀ ਪੂਣੀ ਕੱਚੀਆਂ ਕਣਕਾਂ ਇਹਨਾਂ ਦੀਆਂ ਵੀ ਜਿਹੜੀ ਪਛੇਤੀ ਹੋਈ ਵੀ ਆ, ਉਹਨਾਂ ਪਾਣੀ ਪੂਣੀ ਲਾਇਆ ਹੁੰਦਾ ਨਾ, ਉਹਨਾਂ ਕਰਕੇ ਤੰਗ ਹੋ ਜਾਂਦੇ ਲੋਕ ਤੇ ਉਹ ਗਿਰਨ ਦਾ ਡਰ ਰਹਿੰਦਾ ਆਪਾਂ ਨੂੰ। ਤੇ ਬਾਕੀ ਹਵਾ ਦੇਖ ਸਕਦੇ ਕਿਵੇਂ ਪੱਲੜ ਹਿੱਲ ਰਿਹਾ, ਦੇਖੋ ਆਪਣਾ ਦੇਖ ਸਕਦੇ ਹੋ ਤੁਸੀਂ ਕਿੰਨੀ ਹਵਾ ਚੱਲ ਰਹੀ ਹੈ। ਬਾਕੀ ਬਾਜੀ ਪੱਕਾ ਗੂੰਜ ਕੇ ਆ ਰਹੀ ਹੋਣੀ ਹਵਾ ਕਰਕੇ। ਲੈ ਦਾਣੇ ਆਪਣੇ ਕੱਢਤੇ ਟਰਾਲੀ 'ਚ ਹੁਣ ਤੇ ਵੱਢ ਕੇ ਹੁਣ ਵੱਢਦੇ ਆ ਇਹਨੂੰ। ਦੇਖਦੇ ਆ ਮੀਂਹ ਬਹੁਤ ਜ਼ਿਆਦਾ ਆ ਗਿਆ, ਤਕਰੀਬਨ ਕਣੀਆਂ ਗਿਰਨ ਲੱਗੀਆਂ ਫੁੱਲ। ਤੇ ਚਲੋ ਬਹੁਤ ਜ਼ਿਆਦਾ ਮੀਂਹ ਆ ਗਿਆ ਹੁਣ ਤਾਂ ਤੇ ਹਵਾ ਚੱਲ ਰਹੀ ਹੈ ਫੁੱਲ। ਤੇ ਚਲੋ ਵੱਢਦੇ ਆ, ਵੱਢ ਵੁੱਢ ਕੇ ਫਿਰ ਮਿਲਦੇ ਆ ਆਪਾਂ। ਬਹੁਤ ਜ਼ਿਆਦਾ ਮੀਂਹ ਆ ਗਿਆ, ਕਣੀਆਂ ਗਿਰਨ ਲੱਗੀਆਂ, ਪਰ ਰੱਬ ਕਰੇ ਮੀਂਹ ਨਾ ਆਵੇ। ਕਣਕਾਂ ਲੋਕਾਂ ਦੀ ਬਹੁਤ ਜ਼ਿਆਦਾ ਖੜੀ ਹੈ, ਦਸ ਕੁ ਪਰਸੈਂਟ ਬੜੀ ਹੈ, ਮਸ਼ੀਨਰੀ ਤਾਂ ਬਹੁਤ ਆ ਗਈ ਹੈ, ਫਿਰ ਉਹ ਕਿੰਨਾ ਕੁ ਵੱਢ ਲੈਣਗੇ ਦਿਨ ਚ। ਠੀਕ ਦੀ ਕਣਕ ਹੈ ਵੀ ਚਲੋ ਝਾੜ ਵਧੀਆ ਮਿਲ ਰਿਹਾ, ਉਹਦੇ ਕਰਕੇ ਮਸ਼ੀਨਾਂ ਬਹੁਤ ਹੌਲੀ ਚੱਲ ਰਹੀਆਂ। ਚਲੋ ਵੱਢਦੇ ਹਾਂ ਆਪਾਂ ਤੇ ਫਿਰ ਦੇਖਦੇ ਹਾਂ ਅੱਗੇ, ਰੱਬ ਕਰੇ ਮੀਂਹ ਨਾ ਆਵੇ, ਵਾਹਿਗੁਰੂ ਮਿਹਰ ਕਰੇ ਤੇ ਮੀਂਹ ਨਾ ਆਵੇ, ਇਹ ਫਸਲ ਦਾ ਨੁਕਸਾਨ ਬਹੁਤ ਹੋਏਗਾ। ਲਈ ਵੱਢ ਪੁੱਟ ਕੇ ਹੁਣ ਚੱਲੇ ਆਪਾਂ ਤੇ ਮਸ਼ੀਨ ਜਾ ਰਹੀ ਆਪਣੀ, ਟਰੈਕਟਰ ਨੂੰ ਕਾਓ ਆ ਰਿਹਾ ਪਿੱਛੇ ਲਾਸਟ ਤੇ ਵੱਢੀ ਆ। ਤੇ ਹੁਣ ਟਰਾਲਾ ਕਰਦੇ ਲੋਡ, ਆਪਾਂ ਪਿੱਛੇ ਹੀ ਪਾ ਕੇ ਲੈ ਜਾਂਗੇ ਤੇ ਮਸ਼ੀਨ ਆਪਾਂ ਖੜਾ ਦਾਂਗੇ ਚਾਚੇ ਦੇ ਘਰ ਦੇ ਮੂਹਰੇ, ਕੈਮਰੇ ਲੱਗੇ ਹੋਏ ਆ। ਤੇ ਚਲੋ ਚੱਲਦੇ ਆ, ਜਾ ਕੇ ਮਿਲਦੇ ਆ।
ਲਈ ਹੁਣ ਆਪਾਂ ਇਹਦੇ ਬਰਾਂਡੇ ਤੇ ਕੱਪੜੇ ਚੱਕਣ ਵਾਸਤੇ, ਕਿਉਂਕਿ ਮਸ਼ੀਨ ਆਪਣੇ ਖੜਾ ਕੇ ਪਰਲੇ ਸਾਈਡ ਚਾਚੇ ਉਹਦੇ ਉੱਥੇ, ਤੇ ਹਵਾ ਇੰਨੀ ਚੱਲ ਰਹੀ ਹੈ ਕਿ ਮੰਜੇ ਵੀ ਸੰਭਾਲਿਆ ਜਾ ਰਿਹਾ। ਹਵਾ ਨੇ ਗੇੜੇ ਦੇ ਰੱਖੇ ਆ ਫੁੱਲ, ਤੇ ਰਾਤ ਦੇ ਵੱਜ ਰਹੇ ਦਸ ਗਿਆਰਾਂ, ਫੁੱਲ ਹਵਾ ਚੱਲ ਰਹੀ ਫੁੱਲ। ਮੈਂ ਵੀ ਸਮਾਨ ਚੱਕਿਆ, ਮੱਛਰਦਾਨੀ ਵਗੈਰਾ, ਕੱਪੜੇ ਵਗੈਰਾ, ਤੇ ਹੁਣ ਚੱਲਨੇ ਆ ਪਰਲੇ ਸਾਈਡ ਆ, ਇਹਦੇ ਕੋਠੇ ਸੋਵਾਂਗੇ। ਤੇ ਮਸ਼ੀਨ ਕੈਮਰੇ ਅੱਗੇ ਖੜਾਤੀ ਆਪਾਂ ਨੇ, ਕੋਈ ਦਿੱਕਤ ਨਹੀਂ। ਆਪਾਂ ਟਰਾਲਾ ਵੀ ਘਰ ਜਾ ਕੇ ਮਿਲਦੇ ਆ। ਤੇ ਚਲੋ ਆਪਾਂ ਵਲੌਗ ਦੀ ਐਂਡਿੰਗ ਕਰਦੇ ਆ ਪੂਰੀ। ਮਿਲਦੇ ਆ ਸਵੇਰੇ ਕੱਲ ਇੱਕ ਹੋਰ ਨਵੇਂ ਦਿਨ ਦੇ ਵਿੱਚ, ਇੱਕ ਹੋਰ ਨਵੀਂ ਸ਼ੁਰੂਆਤ ਤੇ। ਸਾਰਿਆਂ ਨੂੰ ਗੁੱਡ ਨਾਈਟ, ਪਿਆਰ ਭਰੀ ਸਤਿ ਸ੍ਰੀ ਅਕਾਲ।